ਦੇਖੋ ਵੀਰੇ ਜਿਹੜੀ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹੈ ਬਹੁਤ ਹੀ ਦੁਖਦਾਈ ਹੈ ਕੋਈ ਵੀ ਬਾਪ ਮਾਂ ਬੇਟਾ ਭੈਣ ਇੱਕ ਅਜਿਹੇ ਦਰਦ ਜਿਹੜਾ ਕਦੇ ਭੁਲਾ ਨਹੀਂ ਸਕਦੇ ਇੰਨਾ ਜਿਹੜਾ ਦੁਖਦਾਈ ਘਟਨਾ ਹੋਈ ਹੈ 5 ਸਾਲ ਦੇ ਜਿਹੜੇ ਬੇਚ ਬੇਟਾ ਆ ਉਹਦਾ ਜਿਹੜਾ ਕਤਲ ਕੀਤਾ ਪਹਿਲਾਂ ਉਹਨੂੰ ਅਗਵਾ ਕੀਤਾ ਪਰ ਬੰਦਖੇ ਬ੍ਰਦਰ ਕਿ ਦੇਖੋ ਕਰਾਇਮ ਕਰਨ ਵਾਲਾ ਬੰਦਾ ਨਾ ਤੇ ਭਈਆ ਹੁੰਦਾ ਨਾ ਪੰਜਾਬੀ ਹੁੰਦਾ ਨਾ ਆਉਦਾ ਕੋਈ ਧਰਮ ਹੁੰਦਾ ਤੇ ਫਿਰ ਆਪਾਂ ਇੱਕ ਪਰਵਾਸੀ ਬੰਦੇ ਕਰਕੇ ਜਾਂ ਚੰਦ ਪਰਵਾਸੀ ਮਜ਼ਦੂਰਾ ਬੰਦਿਆ ਕਰਕੇ ਜਿੰਨਾ ਕੋਈ ਘਟੀਆਂ ਹਰਕਤ ਕੀਤੀ ਹੈ ਗੁਨਾ ਕੀਤਾ ਉਹਦੇ ਕਰਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਪਰਵਾਸੀ ਸਮਾਜ ਦੇ ਲੋਕਾਂ ਨੂੰ ਆਪਾਂ ਭੰਡিয়ে ਇਹ ਠੀਕ ਨਹੀਂ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਕ੍ਰਾਈਮ ਕੀਤਾ ਜਿਹੜਾ ਕੋਈ ਬੰਦਾ ਕੰਮ ਕਰਦਾ ਕ੍ਰਾਈਮ ਗਲਤ ਕਰਦਾ ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਪੁਲਿਸ ਮਹਿਕਮਾ ਕਰੇ ਸਰਕਾਰ ਕਰੇ ਜੇ ਕਿ ਕਿਸੇ ਦੇ ਆਧਾਰ ਕਾਰਡ ਵਗੈਰਾ ਇੱਥੇ ਹੈਗੇ ਜਾਂ ਨਹੀਂ ਵੇਖਣੀ ਹੈਗੇ ਜਾਂ ਨਹੀਂ ਹੈਗੇ ਮੈਨੂੰ ਨਹੀਂ ਪਤਾ ਜੇ ਕਿ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈਗਾ ਤੇ ਉਹ ਸਰਕਾਰ ਕਰੇ ਉਹਤੇ ਕਾਰਵਾਈ ਸਰਕਾਰ ਦੀ ਬੰਦ ਦੀ ਕਾਰਵਾਈ ਕਰਨੀ ਹੈ ਪਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰ ਰਿਹਾ ਇਹ ਠੀਕ ਨਹੀਂ ਇਹ ਸਾਡੇ ਲਈ ਠੀਕ ਨਹੀਂ ਪੰਜਾਬ ਲਈ ਠੀਕ ਨਹੀਂ ਕਿਉਂਕਿ ਸਾਡੇ ਪੰਜਾਬੀ ਵੀਰਾਂ ਲਈ ਵੀ ਠੀਕ ਨਹੀਂ ਜਿਹੜੇ ਸਾਡੇ ਪੰਜਾਬੀ ਵੀਰ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਯੂਪੀ ਬਿਹਾਰ ਮੱਧ ਪ੍ਰਦੇਸ਼ ਬੰਗਾਲ ਹਜ਼ਾਰਾਂ ਏਕੜ ਜ਼ਮੀਨਾਂ ਨੇ ਕਾਰੋਬਾਰੀ ਨੇ ਵੱਡੇ ਹੋਰ ਵੀ ਸਿਆਸਤਦਾਨ ਵੀ ਨੇ ਤੇ ਜੇ ਕਿ ਯੂਪੀ ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇ ਜਾਂ ਇਹ ਗੱਲ ਕਰਨ ਕਿ ਪਜਾਓ ਤੇ ਬਚਾਓ ਤੇ ਠੀਕ ਨਹੀਂ ਮੈਂ ਨਹੀਂ ਕਹਾਂਗਾ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ ਪੰਜਾਬ ਬਚਾਓ ਪ੍ਰਵਾਸੀ ਪਜਾਓ ਇਹ ਠੀਕ ਨਹੀਂ ਸਲੋਗਨ ਦੇ ਨਾਲ ਠੀਕ ਨਹੀਂ ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ ਚ ਕੋਈ ਪੰਚਾਇਤਾਂ ਵੀ ਨੇ ਸਤਕਾਰਯੋਗ ਪੰਚਾਇਤਾਂ ਨੇ ਉਹਨਾਂ ਨੇ ਜਿਹੜੇ ਇਹ ਆਪਣੇ ਮਤੇ ਪਾਏ ਨੇ ਤੇ ਸਰਪੰਚ ਸਾਹਿਬ ਠੀਕ ਨਹੀਂ ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ ਫਿਰ ਬਾਅਦ ਚ ਤੁਹਾਡੇ ਕੋਲ ਸਟੈਂਡ ਵੀ ਨਹੀਂ ਲਿਆ ਜਾਣਾ ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਐ ਨਹੀਂ ਕਹਿ ਸਕਦੇ ਹੋ ਕਿ ਉਹਨੂੰ ਤੁਸੀਂ ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ ਐਵੇਂ ਨਹੀਂ ਹੁੰਦਾ ਮਾਨਯੋਗ ਕੋਟਾ ਬੈਠੀਆਂ ਨੇ ਤੇ ਬਾਅਦ ਚ ਨਹੀਂ ਠੀਕ ਲੱਗਦਾ ਇਹ ਮੇਰੀ ਆਪ ਨੂੰ ਹੈ ਕਿ ਆਪਣੀ ਉਨੀ ਕ ਗੱਲਾਂ ਪੱਕ ਕਰੀਏ ਜਿਹੜੀ ਕਰਨ ਯੋਗ ਹੈ